ਚਲੋ ਆਪਣੇ ਕੋਲ ਇਹ ਆਈਆਂ ਹਰਿਆਣੇ ਦੀਆਂ ਕੱਟੀਆਂ।
ਠੀਕ ਆ।
ਹਮ, ਮੱਝਾਂ ਵਾਲੀ ਨੇ ਹਰਿਆਣੇ ਚ ਲਿਆਂਦੀਆਂ ਸੀ, ਉਹ ਤੋਂ ਲਿੱਤੀਆਂ ਆਪਾਂ।
ਜੈਡ ਬਲੈਕ ਪੂਸ ਆ।
ਹਾਂ, ਜਮਾਂ ਇੱਕ ਨੰਬਰ ਆ।
ਠੀਕ ਆ, ਫੇਸ ਚੈੱਕ ਕਰ ਸਕਦੇ ਭਰਾ, ਜੈਡ ਬਲੈਕ ਪੂਸ ਆ। ਤੋਰਾ ਤੁਹਾਡੇ ਸਾਹਮਣੇ।
ਡੇਢ ਸਾਲ ਦੀ ਹੈ ਕੱਟੀ ਬਸ, ਬਣ ਜੂਗੀ ਦੋ ਹੈ।
ਠੀਕ ਆ। ਥਣ ਬਾਈ ਚਾਰ ਹੀ ਆ, ਥਣ ਚਾਰ ਹੀ ਆ।
ਹਾਂ, ਜਮਾਂ ਇੱਕ ਨੰਬਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀਆਂ ਤਿੰਨ ਬਕਾਊ ਆ ਭਰਾ, ਪੂਰੇ ਟੌਪ ਦੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰੇ ਆਪਣਾ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਵੀ ਕੱਟੀ ਦੀ ਜਾਣਕਾਰੀ ਦਿਓ ਪਹਿਲੀ, ਵੱਡੀ ਕੱਟੀ ਦੀ।
ਕੱਟੀ ਇਹ ਡੇਢ ਸਾਲ ਦੀ ਹੈ ਬਾਈ, ਖੀਰੀ ਹੋਈ ਹੈ।
ਠੀਕ ਆ, ਹਾਂਜੀ
ਤੇ ਮੰਨ ਕੇ ਬੜਾ ਥਾਣਾ ਚਾਰੀ ਆ, ਪੂਰੀ ਸੀਲ ਠੰਡੀ ਹੈ।
ਚਲੋ ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਜਾਇਜ਼ ਜਾਇਜ਼ ਯਾਰ, ਆਪਾਂ ਫੋਨ ਤੇ ਕਰ ਲਾਂਗੇ।
ਠੀਕ ਆ, ਫੋਨ ਤੇ ਕਰੋਗੇ ਰੇਟ। ਲਓ ਭਰਾ, ਜੇ ਕਿਸੇ ਨੇ ਬਾਈ ਇਕੱਠੀਆਂ ਸਤਨਾਮ ਲੈਣੀਆਂ ਹੋਣ ਤਾਂ
ਇਕੱਠਿਆਂ ਦਾ ਉਹੋ ਜਿਹਾ ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ,
ਮਾਨ ਤਾਨ ਕਰ ਦੇਗਾ ਫੁੱਲ? ਠੀਕ ਆ। ਤੇ ਇਹਦਾ ਬਾਈ ਬਣ ਕੇ ਥਣ ਚੈੱਕ ਕਰਵਾ।
ਕਰ ਦਿਆਂ।
ਪੂਸ ਭਰਾ ਦੇਖ ਸਕਦੇ ਜੈਡ ਬਲੈਕ ਆ ਜਮਾ। ਠੀਕ ਆ, ਪਿੱਠ ਪੁੜਾ ਤੁਹਾਡੇ ਸਾਹਮਣੇ ਆ ਤੇ ਥਣ ਤੁਹਾਨੂੰ ਚੈੱਕ ਕਰਵਾ।
ਲੈ ਜਮਾ ਕੱਲਾ ਕੱਲਾ ਚਾਰੇ ਥਾਂ ਦਾ ਐਡੇ ਐਡੇ ਅੰਗੂਰ ਵੱਡੇ, ਇਹ ਨਹੀਂ ਛੋਟੇ ਆ।
ਛੱਡ ਦੋ ਮਾੜਾ। ਲਓ ਜੀ ਚੈੱਕ ਕਰ ਸਕਦੇ ਹੋ, ਘੈਂਟ ਆ ਕੱਟੀ, ਸਿੰਗੀ ਸੁੰਗੀ ਮੋੜਨ ਲੱਗ ਗਈ। ਠੀਕ ਆ ਨਾ। ਬਾਕੀ ਪਿੱਠ ਪੁੜਾ ਤੇ ਤੋਰਾ ਤੁਹਾਨੂੰ ਦਿਖਾਈ ਦਿੱਤਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਆ ਜੀ। ਹਾਂਜੀ ਬਾਈ ਦੋ ਨੰਬਰ
ਦੋ ਨੰਬਰ ਕੱਟੀ ਸਵਾ ਸਾਲ ਦੀ ਹੈ ਬਾਈ।
ਸਵਾ ਸਾਲ ਦੀ।
ਹਾਂ,
ਠੀਕ ਆ। ਮੱਲੇ ਦੇ ਬਾਲਾ ਤੇ ਪੂਸ ਚਿੱਟੀ ਆ।
ਮਾੜਾ ਜਿਹਾ ਹੈਗਾ, ਬੱਲ ਹੈਗਾ, ਊਂ ਕਾਲੀ ਹੈ,
ਠੀਕ ਆ, ਹੂੰ ਠੀਕ ਆ। ਲਓ ਜੀ, ਕੱਦ ਕਾਠ ਸੋਹਣਾ ਸੁਨੱਖਾ, ਪਿੱਠ ਪੁੜਾ।
ਵਧੀਆ ਰਾਜੀ ਆ, ਪੂਰੀਆਂ ਭਲੀਆਂ ਹੋਈਆਂ ਐ ਨਹੀਂ, ਲੱਸੀਆਂ ਹੀ ਨਹੀਂ।
ਠੀਕ ਆ। ਲਓ ਜੀ ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ ਆਪਾਂ ਤੁਹਾਨੂੰ ਥਣ ਵੀ ਚੈੱਕ ਕਰਵਾਉਣੇ, ਥਣ ਲਓ ਜੀ ਚੈੱਕ ਕਰ ਸਕਦੇ ਹੋ।
ਥਣ ਇੱਕ ਨੰਬਰ ਹੋਊ, ਥਣ ਦੀ ਕੋਈ ਕੋਈ ਫੋਟ ਸਾਂਗ ਨਹੀਂ ਹੋਊਗੀ।
ਠੀਕ ਹੈ ਜੀ। ਹਾਂਜੀ
ਇਹ ਵੀ ਕੱਟੀ ਬਸ ਮੰਨ ਕੇ ਚੱਲ ਸਾਲ ਕੁ ਦੀ ਹੋਈ ਆ ਵੀਰੇ।
ਸਾਲਕ ਦੀ ਹੈ।
ਹਾਂ
ਠੀਕ ਆ। ਲਓ ਭਰਾ ਟੈਗ ਵੀ ਲੱਗਿਆ ਵੀਰੇ ਅੰਦਰ ਨਾਲ ਵਾਲੇ।
ਹਾਂ ਹਾਂ,
ਲਓ ਜੀ ਸੱਤ।
ਬਹੁਤ ਚੰਗੀ ਮੱਝ ਦੀ ਹੈ, ਸਿਰਾ ਰਾਸ ਦੀ ਪਿਓਰ ਹਰਿਆਣੇ ਦੀ ਆ ਮਾਂ ਇਹਦੀ, ਚੌਦਾਂ ਪੰਦਰਾਂ ਕਿਲੋ ਵਾਲੀ ਆ।
ਠੀਕ ਆ, ਠੀਕ ਆ। ਹਰਿਆਣੇ ਦੀ ਮੱਝ ਆ, ਉਹਦੀ ਕੱਟੀ ਆ।
ਹਾਂ, ਉਹਦੀ ਕੱਟੀ ਆ।
ਲਓ ਭਰਾ ਇਹਦਾ ਰੇਟ ਭਰਾ
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ, ਤਿੰਨਾਂ ਦਾ ਫੋਨ ਤੇ ਕਰਾਂਗੇ ਯਾਰ।
ਤਿੰਨਾਂ ਦਾ ਫੋਨ ਤੇ ਕਰੋਗੇ ਤੇ ਰੇਟ ਜਾਇਜ਼ ਹੀ ਹੋਣਗੇ।
ਹਾਂ, ਜਮਾ ਜਾਇਜ਼ ਜੀ,
ਤੇ ਇਹਦਾ ਥਣ ਦਿਖਾ ਦੇ ਬਈ ਯਾਰ ਬੰਨ ਕੇ।
ਥਣ ਇੱਕ ਨੰਬਰ ਆ, ਚਾਰੇ ਜਮਾ ਸਹੀ ਆ।
ਹਾਂ ਠੀਕ ਆ, ਚੈੱਕ ਕਰਵਾ ਦਿਓ ਇੱਕ ਵਾਰ, ਮਾੜਾ ਬੰਨ ਦਿਓ ਕਿਉਂਕਿ ਹੁਣ ਮੁੜ ਕੇ ਧੱਕਾ ਕਰ ਜਾਂਦਾ ਜਾਨਵਰ ਛੋਟਾ।
ਬਸ ਕੋਈ
ਠੀਕ ਹੈ ਨਾ। ਲਓ ਜੀ ਕੱਟੀਆਂ ਬਹੁਤ ਸੁਨੱਖੀਆਂ ਬਾਈ ਕੋਲ, ਪਿੱਠ ਪੂੜੇ ਤੁਸੀਂ ਚੈੱਕ ਕਰ ਸਕਦੇ ਹੋ।
ਲੈ ਦੇਖ ਲਾ,
ਲੈ ਦਿਖਾ ਦੇ ਤੈਨੂੰ, ਕਰ ਲਾ ਮਾੜਾ ਜਿਹਾ ਖਿੱਚ ਲਾ। ਮੋਟਾ ਮੋਟਾ ਥਣ ਲੱਗਿਆ ਵਾ, ਵੈਸੇ ਚੰਗੀ ਤਰ੍ਹਾਂ ਚੈੱਕ ਕਰਵਾਈ ਦਿੰਦੇ ਆ।
ਲੈ
ਲਓ ਜੀ
ਇਹ ਬਾਹਲੇ ਚੰਗੇ ਥਣ ਤਾਂ ਚਾਰ ਤਿੰਨਾਂ ਕੱਟੀਆਂ ਦੀ ਬਾਹਲੇ ਚੰਗੇ ਆ।
ਠੀਕ ਆ। ਲਓ ਜੀ ਫੇਸ ਚੈੱਕ ਕਰ ਸਕਦੇ ਹੋ ਇਹਦਾ ਵੀ ਚੰਗੀ ਤਰ੍ਹਾਂ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਤਿੰਨ ਕੱਟੀਆਂ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.